ਵਿਆਹ ਤੋਂ ਕੁਝ ਦਿਨ ਬਾਅਦ ਹੀ ਵਿਆਹ ਵਾਲੇ ਘਰ ਚੋਂ ਸੋਨੇ ਦੇ ਗਹਿਣੇ ਤੇ ਨਗਦੀ ਹੋਈ ਚੋਰੀ। ਪੀੜਤ ਪਰਿਵਾਰ ਨੇ ਚੋਰਾਂ ਨੂੰ ਕਾਬੂ ਕਰਨ ਦੀ ਕੀਤੀ ਮੰਗ। ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਢੇਸੀਆਂ 'ਚ ਵਿਆਹ ਤੋਂ ਕੁਝ ਦਿਨ ਬਾਅਦ ਵਿਆਹ ਵਾਲੇ ਘਰ 'ਚ ਸੋਨੇ ਦੇ ਗਹਿਣੇ ਤੇ ਨਗਦੀ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੀਤੀ 23 ਫਰਵਰੀ ਨੂੰ ਉਹਨਾਂ ਦੇ ਪੁੱਤਰ ਦਾ ਵਿਆਹ ਹੋਇਆ ਸੀ ਅਤੇ ਵਿਆਹ ਦੇ ਹਾਲੀ ਉਹਨਾਂ ਦੇ ਚਾਅ ਵੀ ਪੂਰੇ ਨਹੀਂ ਹੋਏ ਸਨ ਕਿ ਘਰ 'ਚ ਨਵੀਂ ਵਿਆਹੀ ਵਹੁਟੀ ਤੇ ਪੁੱਤਰ ਦੇ 10 ਤੋਂ 15 ਤੋਲੇ ਸੋਨੇ ਦੇ ਗਹਿਣੇ ਅਤੇ 1.5 ਲੱਖ ਰੁਪਏ ਦੇ ਕਰੀਬ ਨਗਦੀ ਚੋਰੀ ਹੋ ਗਈ ਹੈ। ਇਹ ਚੋਰੀ ਦੀ ਵਾਰਦਾਤ 6 ਮਾਰਚ ਨੂੰ ਹੋਈ, ਜਦੋਂ ਕਿ ਉਹ ਪਰਿਵਾਰ ਸਮੇਤ ਪੇਕੇ ਫੇਰਾ ਪਾਉਣ ਗਈ ਸੀ ਤੇ ਨਵੀਂ ਵਿਆਹੀ ਵਹੁਟੀ ਨੂੰ ਉਹ ਲੈਣ ਗਏ ਸਨ। ਜਦੋਂ ਉਹਨਾਂ ਨੇ ਸ਼ਾਮ ਨੂੰ ਘਰ ਵਾਪਸ ਆ ਕੇ ਦੇਖਿਆ ਤਾਂ ਘਰ ਦਾ ਗੇਟ ਅਤੇ ਕਮਰੇ ਦੇ ਦਰਵਾਜ਼ੇ ਤੇ ਅਲਮਾਰੀ ਦੇ ਚੌਕ ਟੁੱਟੇ ਹੋਏ ਸਨ। ਚੋਰ ਅਲਮਾਰੀ 'ਚ ਪਏ ਨਵੀਂ ਵਿਆਹੀ ਵਹੁਟੀ ਅਤੇ ਪੁੱਤਰ ਦੇ ਸੋਨੇ ਦੇ ਗਹਿਣੇ ਤੇ ਕਰੀਬ 1.5 ਲੱਖ ਰੁਪਏ ਲੈ ਕੇ ਰਫੂ ਚੱਕਰ ਹੋ ਗਏ ਸਨ। ਇਸ ਵਾਰਦਾਤ ਨੂੰ ਲੈ ਕੇ ਪੀੜਤ ਪਰਿਵਾਰ ਐਸਐਸਪੀ ਬਟਾਲਾ ਤੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਨੂੰ ਦਰਖਾਸਤਾਂ ਦੇ ਕੇ ਆਇਆ ਹੈ ਤੇ ਪੰਜਾਬ ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਕਾਬੂ ਕਰਕੇ ਉਹਨਾਂ ਦਾ ਸਮਾਨ ਅਤੇ ਨਕਦੀ ਵਾਪਸ ਕਰਵਾਈ ਜਾਵੇ।
ਸਾਡਾ ਨਾਂ ਜਗਤਾਰ ਸਿੰਘ ਜੇ, ਪਿੰਡ ਢੇਸੀਆਂ। ਅਸੀਂ ਆਪਣੀ ਨੂੰਹ ਨੂੰ ਲੈਣ ਗਏ ਹਾਂ ਤੇ ਫਿਰ ਆਣ ਕੇ ਵੇਖਿਆ ਆਣ ਕੇ ਤੇ ਫਿਰ ਛੇ ਸਾਪਾਂ ਸੀ, ਇੱਕ ਕੈਂਠਾ, ਇੱਕ ਸੈੱਟ, ਦੋ ਹਾਰ ਸੀ, ਇੱਕ ਘੜੀ ਆ। ਤੇ ਉਹ ਆਉਂਦਿਆਂ ਨੂੰ ਵੇਖਿਆ ਤੇ ਇਸ ਤਰ੍ਹਾਂ ਹੀ ਸਾਰੇ ਲੋਕ ਲੂਕ ਖੁੱਲ੍ਹੇ ਸੀ ਤੇ ਪੈਸੇ ਵੀ 1.5 ਲੱਖ ਰੁਪਈਆ ਸੀ ਵਿੱਚ। ਤੇ ਆਹ ਕੁਛ ਸੀ ਤੇ ਆਣ ਕੇ ਵੇਖਿਆ ਇਸ ਤਰ੍ਹਾਂ ਹੀ ਖੁੱਲ੍ਹੇ ਦਰਵਾਜ਼ੇ ਛੱਡ ਕੇ ਤੇ ਉਹ ਚੋਰ ਭੱਜ ਗਏ ਆ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕੋਈ ਦੱਸਿਆ?
ਹਾਂ, ਪੁਲਿਸ ਅਧਿਕਾਰੀਆਂ ਨੂੰ ਆਣ ਕੇ 112 ਤੇ ਵੀ ਕੀਤਾ ਵਾ। ਤੇ ਉਹ ਆਏ ਆ, ਉਹਨਾਂ ਮੌਕਾ ਵੇਖਿਆ, ਵੀਡੀਓ ਬਣਾ ਕੇ ਲੈ ਗਏ ਆ ਜਾਂ ਕਿੱਦਾਂ। ਫਿਰ ਅਸੀਂ ਥਾਣੇ ਵੀ ਰਿਪੋਰਟ ਕੀਤੀ ਆ ਤੇ ਕਾਰਵਾਈ ਕੋਈ ਨਹੀਂ ਹਜੇ ਇੱਥੇ ਤੱਕ। ਐਸਐਸਪੀ ਤੇ ਵੀ ਦਿੱਤੀ ਹੈ ਬਟਾਲੇ ਤੇ ਕੋਈ ਹਜੇ ਕਾਰਵਾਈ, ਕੋਈ ਗੱਲਬਾਤ ਨਹੀਂ ਹਜੇ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਕਹਿੰਦੇ ਜਿਹੜਾ ਸਾਡਾ ਨੁਕਸਾਨ ਹੋਇਆ ਚਾਹੇ ਕਿੱਦਾਂ, ਉਹ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
10 ਕੁ ਲੱਖ ਦੇ ਲਗ ਚਗੇ ਹੋ ਹੀ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਨੇ ਤੁਹਾਡਾ ਜਿਹੜਾ ਵੀ ਕੋਈ ਚੋਰੀ ਹੋਈ ਹੈ, ਜਿੰਨਾ ਸਾਡਾ ਚੋਰੀ ਹੋਈ ਤਾਂ ਉਨਾ ਹੀ ਸਾਨੂੰ ਮਿਲ ਜਾਣ ਬਸ।
ਤੁਸੀਂ ਦੱਸ ਰਹੇ ਕਿ ਕਿਸੇ ਨੂੰ ਛੱਡ ਕੇ ਗਏ ਸੀ ਘਰ ਉੱਤੇ ਤੇ ਛੱਡ
ਹਾਂ, ਉਹ ਇੱਕ ਚੌਧਰੀ ਨੂੰ ਛੱਡ ਕੇ ਗਏ ਹਾਂ ਤੇ ਪੱਠੇ ਪੁੱਠੇ ਪਾਉਣ ਵਾਸਤੇ, ਤੇ ਉਹ ਤੇ ਮਾਨੂ ਮਸੀਹ ਸੀ ਉਹਦੇ ਨਾਂ, ਤੇ ਉਹ ਆਂਦਾ ਸੀ, ਮੈਂ ਉਹ ਪੂਰੀ ਜ਼ਿੰਮੇਵਾਰੀ ਨਿਭਾ ਕੇ ਜਾਈਂ ਜਾਂ ਕਿੱਦਾਂ, ਤੇ ਸਾਰੇ ਪੱਠੇ ਦੱਥੇ ਪਾਈਂ, ਸਭ ਕੁਝ ਕਰੀ। ਆਂਦਾ ਠੀਕ ਹੈ। ਤੇ ਆਹ ਗੱਲ ਹੋਈ।
ਮੇਰਾ ਨਾਮ ਹਰਜੀਤ ਕੌਰ ਆ, ਪਿੰਡ ਸਾਡਾ ਢੇਸੀਆਂ ਆ। ਤੇ 6 ਤਰੀਕ ਨੂੰ ਅਸੀਂ ਆਪਣੀ ਨੂੰਹ ਰਾਣੀ ਨੂੰ ਲੈਣ ਗਏ ਸੀ ਤੇ ਅਸੀਂ 11:30 ਘਰੋਂ ਗਏ ਆ ਤੇ ਅਸੀਂ 3:45 ਘਰੇ ਆ ਗਏ ਆ। ਤੇ ਸਾਡੇ ਘਰੇ ਮਤਲਬ ਆਉਂਦਿਆਂ ਨੂੰ ਸਾਡੇ ਜਿੰਦਰੇ ਟੁੱਟੇ ਨੇ। ਪਹਿਲਾਂ ਅਸੀਂ ਦਰਵਾਜ਼ੇ ਦਾ ਵੇਖਿਆ, ਉਹ ਟੁੱਟਾ, ਵੱਢ ਕੇ ਉਹਨੂੰ ਕੱਟਿਆ ਸੀ ਤੇ ਮਤਲਬ ਵੀ ਉਸ ਤੋਂ ਬਾਅਦ 'ਚ ਅਸੀਂ ਅੰਦਰ ਵੜੇ ਤੇ ਸਾਰੀਆਂ ਅਲਮਾਰੀਆਂ ਤੇ ਸਾਡੇ ਲੋਕ ਖੁੱਲ੍ਹੇ ਸੀ। ਤੇ ਇਸ ਕਰਕੇ ਵੀ ਅਸੀਂ ਬਹੁਤ ਪਰੇਸ਼ਾਨ ਹਾਂ। ਜੋ ਸਾਡੀ ਨੂੰਹ ਰਾਣੀ ਦਾ ਉਹਦੇ ਮਾਂ ਪਿਓ ਨੇ ਸੈੱਟ ਪਾਇਆ ਸੀ, ਸਾਡੇ ਬੇਟੇ ਨੂੰ ਕੈਂਠਾ ਪਾਇਆ ਸੀ, ਚਾਰ ਛਾਪਾਂ, ਦੋ ਸਾਡੀ ਨੂੰਹ ਰਾਣੀ ਦੀਆਂ ਤੇ ਸਾਰੀਆਂ ਵੀ ਆਉਂਦਿਆਂ ਨੂੰ 1.5 ਲੱਖ ਰੁਪਈਆ, ਬੇਟੀਆਂ ਨੇ ਹਾਰ ਪਾਏ ਵੀ ਸਾਡੇ ਆਪਣੇ ਵੀਰ ਨੂੰ, ਉਹ ਵੀ ਸਾਰੇ ਕੋਈ 2,500-2,500 ਹਜ਼ਾਰ ਦਾ ਹਾਰ ਸੀ, ਸਾਰੇ ਵੀ ਨਾਲ ਹੀ ਲੈ ਕੇ ਤੇ ਵੀ ਸਾਡੇ ਘਰ ਆਉਂਦਿਆਂ ਨੂੰ ਆਹ ਵਾਰਦਾਤ ਹੋ ਗਈ ਹੈ। ਤੇ ਹਾਲੇ ਤੀਕਰ ਸਾਡਾ ਵੀ ਕੋਈ ਵੀ।
ਕਰੀਬ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਨਾ ਕਿੰਨਾ ਮਹਿੰਗਾ ਹੈ।
10।
ਹਾਂਜੀ, ਕੋਈ 9-10 ਲੱਖ ਦੇ ਹੇਰ ਗੇੜ ਤੇ ਹੋਵੇਗਾ ਹੀ ਨਾ। ਵੀ ਧੀ ਰਾਣੀ ਨੂੰ ਨਾ ਸੋਹਣਾ ਸੈੱਟ ਪਾਇਆ ਸੀ, ਰਾਣੀ ਹਾਰ ਵਰਗਾ ਉਹਦਾ ਹਾਰ ਸੀਗਾ, ਬਹੁਤ ਸੋਹਣਾ, ਜਿਹੜਾ ਉਹਦੇ ਆਪਣੇ ਸਰੀਰ ਨਾਲ ਲਾ ਕੇ ਵੀ ਨਹੀਂ ਵੇਖਿਆ ਕਿਤੇ ਗਲੇ ਨਾਲ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ।
ਇਸ ਨੂੰ ਲੈ ਕੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ?
ਹਾਂਜੀ, ਅਸੀਂ ਉਸੇ ਦਿਨ ਹੀ ਆਪਣੇ ਪਹਿਲਾਂ ਸਰਪੰਚ ਸਾਹਿਬ ਨੂੰ ਸੱਦਿਆ, ਫਿਰ ਉਸ ਤੋਂ ਬਾਅਦ 'ਚ ਅਸੀਂ 112 ਤੇ ਜਿਹੜਾ ਅਸੀਂ ਕਾਲ ਕੀਤੀ, ਉਹ ਵੀ ਸਾਡੇ ਘਰੇ ਆਏ, ਉਹਨਾਂ ਨੇ ਆਣ ਕੇ ਵੀ ਵਾਰਦਾਤ ਵੇਖੀ ਹੈ। ਉਸ ਤੋਂ ਬਾਅਦ 'ਚ ਅਸੀਂ ਥਾਣਾ ਕੋਟਲੀ ਸੂਰਤ ਮੱਲੀ ਦੇ ਵਿੱਚ ਦਰਖਾਸਤ ਦੇਣ ਗਏ ਹਾਂ, ਉੱਥੇ ਵੀ ਅਸੀਂ ਦਰਖਾਸਤ ਦੇ ਕੇ ਆਏ ਹਾਂ। ਕੱਲ੍ਹ ਅਸੀਂ 7 ਤਰੀਕ ਨੂੰ ਬਟਾਲੇ ਗਏ ਹਾਂ ਐਸਐਸਪੀ ਦਫ਼ਤਰੇ, ਉੱਥੇ ਵੀ ਦਰਖਾਸਤ ਦਿੱਤੀ ਆ। ਅਜੇ ਤੀਕਰ ਕੋਈ ਸਾਡਾ ਵੀ ਸੁਣਵਾਈ ਨਹੀਂ ਹੋਈ।
ਤੁਸੀਂ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਕੋਈ ਨਜਾਇਜ਼ ਨਹੀਂ ਅਸੀਂ ਕਰ ਰਹੇ, ਸਾਡਾ ਬਸ ਸਾਨੂੰ ਹੱਕ ਚਾਹੀਦਾ।